Sarbjit sangrurvi ਦੀ ਰਚਨਾ। ਦੇਖ ਕੇ ਇਕੱਲੀ ਤੈਨੂੰ ਨਾ ਕਦਮ ਭੈੜਾ ਚੱਕਿਆ, ਬੋਲਿਆ ਨਾ ਮੰਦਾ ਨਾ ਮਾੜਾ ਕਦੇ ਤੱਕਿਆ। ਦੇਖ ਕੇ ਇਕੱਲੀ ਤੈਨੂੰ ਨਾ ਕਦਮ ਭੈੜਾ ਚੱਕਿਆ, ਬੋਲਿਆ ਨਾ ਮੰਦਾ ਨਾ ਮਾੜਾ ਕਦੇ ਤੱਕਿਆ। ਦੱਸ ਕਿਹੜੇ ਵੇਲੇ ਸੰਗਰੂਰਵੀ ਨੇ, ਦੱਸ ਕਿਹੜੇ ਵੇਲੇ ਸੰਗਰੂਰਵੀ ਨੇ ਤੇਰਾ ਅਪਮਾਨ ਕਰਿਆ। ਤੇਰੇ ਵਿਰੁੱਧ ਦੱਸ ਸੰਗਰੂਰਵੀ ਨੇ, ਤੇਰੇ ਵਿਰੁੱਧ ਦੱਸ ਸੰਗਰੂਰਵੀ ਨੇ ਕਦੋਂ ਯਾਰੀ ਬਿਆਨ ਕਰਿਆ। ਦੇਖ ਕੇ ਇਕੱਲੀ ਤੈਨੂੰ, ਦੇਖ ਕੇ ਇਕੱਲੀ ਤੈਨੂੰ ਨਾ ਕਦਮ ਭੈੜਾ ਚੱਕਿਆ, ਨਾ ਕਦਮ ਭੈੜਾ ਚੱਕਿਆ।